ਹਾਂ ਮਿੱਤਰੋ, ਪਾਣੀ ਦੇਖੋ ਕਿਹੋ ਜਿਹਾ ਚਿੱਟਾ ਸਾਫ਼ ਪਾਣੀ ਹੈ ਜਮਾਂ ਬਿਲਕੁਲ। ਮੋਟਰ ਚੱਲੀ ਜਾਂਦੀ ਹੈ। ਇਹ ਜਦੋਂ ਨਹਾਉਣ ਲੱਗ ਜਾਂਦੇ ਆ, ਉਦੋਂ ਚਿੱਟਾ ਹੋ ਜਾਂਦਾ ਪਾਣੀ, ਪਤਾ ਨਹੀਂ ਕੀ ਕਾਰਨ ਹੈ। ਸਾਫ਼ ਸਾਫ਼ ਪਾਣੀ ਆ, ਹੁਣ ਦੇਖੋ ਚਿੱਟਾ ਹੋ ਜਾਂਦਾ, ਨਹਾਉਣ ਲੱਗ ਗਿਆ, ਦੁੱਧ ਵਾਂਗੂ ਹੋ ਜਾਂਦਾ ਚਿੱਟਾ। ਲੱਗ ਗਿਆ ਹੁਣ ਚਿੱਟਾ। ਇਹ ਪਤਾ ਨਹੀਂ ਕੀ ਕਾਰਨ ਹੈ। ਕੋਈ ਗੱਲ ਸਮਝ ਚ ਆਈ ਤਾਂ ਦੱਸਿਓ ਵੀ ਕੀ ਕਾਰਨ ਹੈ, ਚਿੱਟਾ ਕਿਉਂ ਹੁੰਦਾ। ਦੇਖੋ ਕਿਹੋ ਜਿਹਾ ਹੋ ਗਿਆ, ਹੋ ਗਿਆ ਦੁੱਧ ਨਾਲ ਦਾ। ਦੇਖੋ ਬਈ, ਇਹ ਤਾਂ ਸਾਡੇ ਸਮਝ 'ਚ ਤਾਂ ਆ ਨਹੀਂ ਰਹੀ ਵੀ ਗੱਲ ਕੀ ਹੈ ਇਹ। ਹਾਂ, ਹੋ ਗਿਆ ਜਿਵੇਂ ਦਵਾਈ ਘੁਲੀ ਹੁੰਦੀ ਹੈ। ਕੀ ਕਾਰਨ ਹੈ ਵੀ ਇਹ ਚਿੱਟਾ ਪਾਣੀ ਕਿਉਂ ਹੁੰਦਾ? ਸਾਡੇ ਤਾਂ ਗੱਲ ਹਿਸਾਬ 'ਚ ਨਹੀਂ ਆ ਰਹੀ। ਜਮਾਂ ਦੁੱਧ ਵਰਗਾ ਪਾਣੀ ਹੋ ਗਿਆ। ਜਦੋਂ ਪਾਣੀ 'ਚੋਂ ਨਿਕਲ ਗਏ, ਫਿਰ ਚਿੱਟਾ ਹੋ ਜੂਗਾ ਇਹ। ਆਹ ਦੇਖੋ, ਦੁੱਧ ਵਰਗਾ ਪਾਣੀ ਹੋ ਗਿਆ।